ਸਮੱਤ ਦਵੇ। ਤੁਸੀਂ ਇੰਨਾ ਕਦੇ ਗਲਤ ਨਾ ਬੋਲੋ ਜਿਹੜਾ ਦੂਜਾ ਦਿਲ ਦੁਖੇ। ਪਰ ਦੂਜਾ ਜੇਕਰ ਪ੍ਰਮਾਤਮਾ ਨੂੰ ਮੰਨਦਾ, ਉਹ ਕਹਿੰਦਾ ਰੱਬ ਦੇਖਦਾ, ਮੈਨੂੰ ਕੀ ਤਕਲੀਫ ਹੈ। ਸੋ ਕੀ ਕਰਨ ਲੱਗਿਆ? ਇੱਕੋ ਮਾਂ ਦੀ ਕੁੱਖੋਂ ਜੰਮੇ ਭੈਣ ਭਰਾ ਹੁੰਦੇ, ਇੱਕੋ ਮਾਂ ਦੀ ਕੁੱਖੋਂ ਜੰਮੇ ਭੈਣ ਭਰਾ ਹੁੰਦੇ, ਕਈਆਂ ਤੋਂ ਤਾਂ ਇਹ ਰਿਸ਼ਤੇ ਵੀ ਨਹੀਂ ਨਿਭਾ ਹੁੰਦੇ। ਆਪਣੇ ਸਕਿਆਂ ਨਾਲੋਂ ਵੱਧ ਬਗਾਨੀਆਂ ਵਰਤਦੀਆਂ, ਫਿਰ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ, ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਕਹਿੰਦੇ ਧੀਆਂ ਪੁੱਤਰਾਂ 'ਚ ਫਰਕ ਹੈ। ਮੈਂ ਗੱਲ ਬੜੀ ਕੈੜੀ ਕਹਿਣ ਲੱਗਿਆ, ਕਈਆਂ ਨੂੰ ਤਕਲੀਫ ਹੋਊਗੀ। ਦਲੀਪ ਕੌਰ ਟਿਵਾਣਾ ਬਹੁਤ ਵੱਡਾ ਨਾਮ ਹੈ ਸਾਹਿਤਕਾਰ ਦੇ ਵਿੱਚ। ਉਹਨਾਂ ਨੇ ਇੱਕ ਲਿਖਿਆ ਸੀ, ਕਹਿੰਦੇ ਔਰਤ ਵਧੀਆ ਔਰਤ ਬਣਨ ਦੀ ਕੋਸ਼ਿਸ਼ ਕਰੇ, ਮਰਦ ਬਣਨ ਦੀ ਕੋਸ਼ਿਸ਼ ਨਾ ਕਰੇ। ਮੈਂ ਲੱਗਦਾ ਗੱਲ ਕੈੜੀ ਹੈ। ਮੁੰਡਾ ਵਿਗੜ ਜੂਗਾ, ਕਹਿੰਦਾ ਚੱਲ ਬਾਹਰ, ਚਾਹੇ ਨਿੱਕਰ ਬਨੈਣ ਵੀ ਨਾ ਪਾਈ ਹੋਵੇ, ਚੱਲ ਬਾਹਰ ਹੋਏ। ਜੇ ਧੀ ਦਾ ਗਿੱਟਾ ਵੀ ਨੰਗਾ ਹੋ ਜਾਵੇ ਨਾ, ਤੇ ਖਾਨਦਾਨ ਕਹਿੰਦਾ ਸਾਡੀ ਇੱਜ਼ਤ ਹੈ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀਆਂ ਬੱਚਿਓ, ਆਪਣੇ ਮਾਂ-ਬਾਪ ਦੀ ਇੱਜ਼ਤ ਬਚਾਇਓ। ਬਸ ਇੰਨੀ ਬੇਨਤੀ ਹੈ। ਕੀ ਲਿਖਿਆ? ਪੁੱਤਾਂ ਲਈ ਦੁਆਵਾਂ ਪਾਵੇ ਧੀਆਂ ਨੂੰ ਦੱਬ ਕੇ, ਇਹੋ ਜਿਹੀਆਂ ਮਾਵਾਂ ਨੇ ਦੁੱਧ ਚੁੰਘਾਇਆ ਪੁੱਤ ਕਰਕੇ। ਪੁੱਤਾਂ ਨੂੰ ਦੇਵੇ ਅਸੀਸਾਂ, ਪੁੱਤਾਂ ਨੂੰ ਦੇਵੇ ਅਸੀਸਾਂ, ਧੀਆਂ ਨੂੰ ਓਏ ਗਾਲਾਂ ਨਰਕ ਦੀਆਂ। ਪੁੱਤ ਨੂੰ ਫਿੱਟੇ ਮੂੰਹ ਨਹੀਂ ਕਹਿੰਦੀ, ਧੀ ਨੂੰ ਪੱਥਰ ਦੱਸਦੀ ਹੈ। ਇਹ ਮਾਵਾਂ ਕਹਾਉਣ ਦੇ ਹੱਕਦਾਰ ਨਹੀਂ। ਫਿਰ ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ, ਕਾਹਦੇ ਰਿਸ਼ਤੇ ਜਦ ਵੀਰਾਂ ਨੂੰ ਭੈਣਾਂ ਤਰਸਦੀਆਂ। ਇਹ ਬਈ ਸਾਡੀ ਪ੍ਰਬੰਧਕ ਕਮੇਟੀ ਹੈ। ਮੈਨੂੰ ਕਹਿੰਦਾ ਪਹਿਲੀ ਵਾਰ ਲਿਆ ਤੈਨੂੰ ਦੋ ਹਜ਼ਾਰ ਤਿੰਨ ਚ, ਉਦੋਂ ਬਾਅਦ ਲੈਂਦਾ ਦੋ ਹਜ਼ਾਰ ਛੇ ਚ, ਅੱਠ ਚ, ਦੋ ਤਿੰਨ ਤੇ ਪੰਜ ਅੱਠ ਤੇ ਤੇਰਾਂ ਚ ਹੋਣਾ ਚਾਹੀਦਾ, ਤੇਰਾਂ ਤੇ ਪੰਜ ਅਠਾਰਾਂ, ਅਠਾਰਾਂ ਤੇ ਪੰਜ ਤੇਈ। ਪਿਓ ਦੇ ਪੁੱਤ ਜੇ ਜੱਦੀ ਮੇਰੀ ਪੰਜ ਹਜ਼ਾਰ ਦੀ ਐਫ ਡੀ ਹੁੰਦੀ, ਹੁਣ ਨੂੰ ਮੈਨੂੰ ਉਮੀਦ ਆ ਵੀ ਸ਼ਾਇਦ ਲੱਖ ਰੁਪਈਆ ਬਣਿਆ ਹੋਣਾ ਚਾਹੀਦਾ। ਕਿਆ ਬਾਤ ਹੈ।
ਕਾਹਦੇ ਮਾਪੇ ਧੀ ਦੇ ਲਿਖਣ ਪੜਾਈਆਂ ਤੇ ਖਰਚੇ, ਧੀ ਜੇ ਆਈਸਕ੍ਰੀਮ ਵੀ ਖਾ ਲਵੇ ਨਾ, ਲੈ ਇਹਦੇ ਨਾਲ ਗਲਾ ਦੁਖਣ ਲੱਗ ਜਾਂਦਾ। ਪੁੱਤ ਚਾਹੇ ਆਈਸਕ੍ਰੀਮ 'ਚ ਕੱਟਿਆ ਹੋਵੇ। ਕਾਹਦੇ ਮਾਪੇ ਧੀ ਦੇ ਲਿਖਣ ਪੜਾਈਆਂ ਤੇ ਖਰਚੇ, ਕਾਹਦੇ ਭਾਈ ਜੋ ਭੈਣਾਂ ਨਾਲ ਮਤਲਬ ਲਈ ਮਰਦੇ। ਸੌਰੀ ਬੈਠੀ ਨੂੰ ਕਈ ਵਾਰੀ, ਸੌਰੀ ਬੈਠੀ ਨੂੰ ਕਈ ਵਾਰੀ ਇਹ ਗੱਲਾਂ ਰੜਕਦੀਆਂ, ਫਿਰ ਕਾਹਦੇ ਰਿਸ਼ਤੇ ਜਦ ਵੀ ਨਾ ਭੈਣਾਂ ਤਰਸਦੀਆਂ, ਕਾਹਦੇ ਰਿਸ਼ਤੇ ਜਦ ਵੀ ਨਾ ਤੂੰ ਭੈਣਾਂ ਤਰਸਦੀਆਂ। ਇਹ ਜਿਹੜੇ ਕਹਿ ਰਹੇ ਨੇ ਸੱਚ ਕਹਿਣਾ, ਜਿਹੜਾ ਕਲਾਕਾਰ ਸਟੇਜ ਤੇ ਖੜ ਕੇ ਝੂਠ ਬੋਲੇ ਨਾ, ਉਹਨੂੰ ਕਬਰ ਵੀ ਢੋਈ ਨਹੀਂ ਦਿੰਦੀ। ਚੇਅਰਮੈਨ ਸਾਹਿਬ, ਇਮਾਨਦਾਰੀ ਦੀ ਗੱਲ ਹੈ। ਤਕਰੀਬਨ ਮੈਂ ਭੈਣਾਂ ਬਣਾਈਆਂ, ਮੈਂ ਯਾਰਾਂ ਨਾਲ ਯਾਰੀਆਂ ਨਹੀਂ ਬਣਾਈਆਂ। ਕੈਨੇਡਾ ਮੇਰੀ ਭੈਣ ਪਰਮਜੀਤ ਔਰ ਸਾਡੇ ਸਤਿਕਾਰਯੋਗ ਐਸ ਕੌਰ ਜੀ, ਔਰ ਤਕਰੀਬਨ ਮੈਂ ਕਿਹਦਾ ਕਿਹਦਾ ਨਾਮ ਲਵਾਂ, ਬਹੁਤ ਮਾਣ ਆ ਮੈਨੂੰ ਉਹਦਾ। ਸਾਡੇ ਸੁਖਵਿੰਦਰ ਕਾਲੇ, ਸਾਡੇ ਬਲਵਿੰਦਰ, ਸਾਡੀ ਭੈਣ ਮਨਦੀਪ, ਸਾਡੀ ਭੈਣ ਜਿਉਂਦੀਆਂ ਵਸਦੀਆਂ ਰਹੋ, ਤੁਹਾਡੇ ਵੱਲੋਂ ਠੰਡੀਆਂ ਹਵਾਵਾਂ ਆਉਣ। ਸਾਡੇ ਯਾਦਵਿੰਦਰ ਭਾਈ ਦੇ ਭੈਣ ਜੀ, ਉਹਨਾਂ ਦਾ ਪਰਿਵਾਰ ਹੈ। ਹੁਣ ਉਹਨਾਂ ਬਾਰੇ ਗੱਲ ਲੱਗਾ ਹੈ। ਹਾਂ ਬਈ, ਆਊਗਾ ਕਰਕੇ ਜੋ ਮਤਲਬ ਖਾਤਰ ਹਾਏ ਉਹ ਮਤਲਬ ਖਾਤਰ ਰੱਖੜੀ ਬੰਨਣ ਹੈ ਜੀ, ਆਦੀਆਂ ਭੈਣਾਂ ਨੇ ਆਦੀਆਂ ਮਤਲਬ ਖਾਤਰ ਰੱਖੜੀ ਬੰਨਣ ਆਦੀਆਂ ਭੈਣਾਂ ਨੇ, ਜੋ ਭਾਬੋ ਨੂੰ ਨਾ ਵਸਣ ਦੇਣ ਵੱਡੀਆਂ ਸ਼ਦੈਣਾਂ ਨੇ। ਜਦੋਂ ਤੇਰੀ ਭਰਜਾਈ ਤੰਗ ਕਰੂ ਤੈਨੂੰ ਪਤਾ ਉਦਾਂ ਲੱਗਣਾ। ਜੋ ਮਤਲਬ ਖਾਤਰ ਰੱਖੜੀ ਬੰਨਣ ਕਾਹਦੀਆਂ ਭੈਣਾਂ ਨੇ, ਜੋ ਭਾਬੋ ਨੂੰ ਨਾ ਵਸਣ ਦੇਣ ਵੱਡੀਆਂ ਛੱਡਣ ਦੇ। ਉਹ ਛੱਡ ਆਤਮੇ ਕੀ ਲੈਣਾ। ਰਿੰਪੀ, ਮਾਣ ਆ ਮੈਨੂੰ, ਦੋਨੇ ਮੇਰਾ ਨਾਲ ਕੁਝ ਨਹੀਂ ਵਿਗੜਿਆ ਜੋ ਹੁੰਦੀ ਸੰਭਾਲੇ ਜਾ। ਉਹ ਛੱਡ ਆਤਮੇ ਕੀ ਲੈਣਾ। ਉਹ ਗਾ ਲੈਣ ਮਾੜਾ ਜਿਹਾ। ਛੱਡ ਆਤਮੇ ਹਾਂ, ਛੱਡ ਆ, ਉਹ ਛੱਡ ਆਤਮੇ ਕੀ ਧਨ ਧੀਆਂ ਧਨ ਬਗਾਨਣਾ ਕਹਿਣ ਲੋਕੀ, ਸੱਚ ਪੁੱਛੋ ਪਾਲਣਾ ਬੜਾ ਔਖਾ, ਪਾਲਣਾ ਓਏ ਪਾਲਣਾ ਬੜਾ ਔਖਾ। ਪਾਲ ਪਲੋਸ ਕੇ ਬੱਚੇ ਕਰ ਜਵਾਨ ਕਰੀਏ, ਤੇ ਫਿਰ ਦਰੋਂ ਉਠਾਲਣਾ ਓਏ ਫਿਰ ਤਾਂ ਉਹ ਬੜਾ ਔਖਾ। ਇਹ ਟਾਈਮ ਧੱਕੇ ਨਾਲ ਤਾਂ ਆਇਆ। ਮੇਰੀ ਵਾਪਸੀ ਸੀਗੀ ਦਸ ਸਤੰਬਰ ਦੀ, ਮੇਰਾ ਪੱਟੀ ਕੋ ਪ੍ਰੋਗਰਾਮ ਸੀਗਾ। ਬਾਈ ਕਹਿੰਦਾ ਬਰਸੋਏ ਤੋਂ ਬੋਲਦੇ ਆ ਬਈ ਤੇ ਸਾਡਾ ਤੁਸੀਂ, ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਚੇਅਰਮੈਨ ਸਾਹਿਬ ਗੱਲ ਹੋ ਗਈ, ਕੋਈ ਗੱਲ ਅਸੀਂ ਵੀ ਤੁਹਾਡੇ ਵਰਗੇ ਹੀ ਹਾਂ। ਹੁਣ ਨੌਕਰੀ ਛੱਡਤੀ, ਕੋਈ ਗੱਲ ਨਹੀਂ। ਮੁਲਾਜ਼ਮ ਦੀ ਇਹ ਗੱਲ ਕਰਨ ਲੱਗਿਆ, ਕੱਚੇ ਤੰਦ ਦੇ ਵਿੱਚ ਬੰਨਿਆ ਹੋਇਆ ਇਨਸਾਨ ਹੈ। ਅੱਠ ਤੋਂ ਪੰਜ ਡਿਊਟੀ ਆ, ਕਿਤੇ ਪੰਜ ਮਿੰਟ ਫਾਰਮ ਕਰੋ ਡਰ ਲੱਗਦਾ ਰਹਿੰਦਾ ਵੀ ਕਿਤੇ ਉੱਤੋਂ ਤਾਂ ਨਹੀਂ ਫੋਨ ਆ ਗਿਆ। ਘਰ ਵਾਲੀ ਪੰਜਾਹ ਮਿੰਟਾਂ ਕਰ ਲਵੇ, ਮੈਨੂੰ ਬਾਜ਼ਾਰ ਲੈ ਜਾ, ਪਿਓ ਦਾ ਪੁੱਤ ਲੈ ਜਾ। ਅਫਸਰ ਕਹਿੰਦੇ ਆ ਮੇਰਾ ਕੰਮ ਜਦੇ ਲੈ ਤਿਆਰ। ਮੈंने ਨੌਕਰੀ ਕੀਤੀ, ਮੈਨੂੰ ਪੰਜ ਸਾਲ ਹੋਇਆ ਰਿਜ਼ਾਈਨ ਕੀਤੇ। ਨੌਕਰੀ ਇਨਸਾਨ ਨੂੰ ਦਾਇਰੇ 'ਚ ਰੱਖਦੀ ਹੈ, ਉਹਨੂੰ ਪਤਾ ਹੁੰਦਾ ਮੇਰੀ ਇੰਨੀ ਤਨਖਾਹ, ਮੈਂ ਇਹਦੇ ਵਿੱਚ ਵਿੱਚ ਰਹਿਣਾ। ਮੁਲਾਜ਼ਮ ਦਾ ਪੈਸਾ ਚੌਵੀ ਕੈਰਟ ਦੇ ਸੋਨੇ ਵਰਗਾ ਹੁੰਦਾ। ਪਰਮਾਤਮਾ ਕਰੇ ਤੁਹਾਨੂੰ ਤਰੱਕੀਆਂ ਮਿਲਣ, ਪਰਮਾਤਮਾ ਤੁਹਾਡੀ ਵਡਿਆਈ ਵਧਾਵੇ। ਛੱਡ ਆਤਮੇ ਕੀ ਲੈਣਾ ਵੇ ਗੱਲਾਂ ਹੱਥ ਦੀਆਂ, ਫਿਰ ਕਾਹਦੇ ਰਿਸ਼ਤੇ। ਉਹ ਜਦ ਰੱਖੜੀ ਨੂੰ ਅੱਗੇ ਬਾਲ ਵੰਜੋ ਬੱਲੀ ਓਏ ਬਾਹਾਂ ਤਰਸਦੀਆਂ। ਜ਼ੋਰਦਾਰ ਤਾੜੀ ਜਿਉਂਦੇ ਵੱਸਦੇ ਰਹੋ, ਜਵਾਨੀਆਂ ਮਾਣੋ। Thank you, thank you, thank.